ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhima channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਆ, ਠੰਡ ਤੇ ਬਚੇ ਹੋਵੋਗੇ ਸਾਰੇ। ਤੇ ਲੋ ਜੀ, ਇਹ ਹੈਗਾ ਜੀ ਸਵੇਰ ਦਾ ਟਾਈਮ ਹਨਾ। ਸਵੇਰ ਦੇ ਟਾਈਮ ਹੋਇਆ ਪਿਆ ਤੇ ਕੰਮ ਹੀ ਬਹੁਤ ਜ਼ਿਆਦੇ ਨੇ। ਸਵੇਰ ਉੱਠਣ ਸਾਰ ਕੰਮ ਬਹੁਤ ਜ਼ਿਆਦਾ ਹੁੰਦੇ ਨੇ ਮੇਰੀ ਭੈਣਾਂ ਨੂੰ ਹਨਾ।
ਤੇ ਮੈਨੂੰ ਵੀ ਬਹੁਤ ਜ਼ਿਆਦਾ ਕੰਮ ਹੁੰਦੇ ਨੇ ਹੈ ਨਾ ਜੀ ਸੁਬਾਹ ਸਵੇਰੇ ਸਵੇਰੇ। ਅਤੇ ਮੈਂ ਸਭ ਤੋਂ ਪਹਿਲਾਂ ਤਾਂ ਮਤਲਬ ਕਿ ਸਾਢੇ ਕੁ ਪੰਜ ਵਜੇ ਉੱਠ ਖੜ੍ਹਦੀ ਹਾਂ ਹੈ ਨਾ। ਸਾਢੇ ਪੰਜ ਵਜੇ ਉੱਠ ਕੇ ਮਤਲਬ ਕਿ ਥੋੜ੍ਹਾ ਚਿਰ ਸੈਰ ਵਗੈਰਾ ਕਰਕੇ, ਚਾਹ ਪਾਣੀ ਪੀ ਕੇ ਫਿਰ ਆਪਾਂ ਕਰਨ ਲੱਗ ਜਾਂਦੇ ਹਾਂ ਸਵੇਰ ਦੇ ਕੰਮ ਧੰਦੇ ਹੈ ਨਾ। ਅਤੇ ਕੰਮ ਬਹੁਤ ਜ਼ਿਆਦਾ ਹੁੰਦੇ ਨੇ। ਪਹਿਲਾਂ ਤਾਂ ਮੈਂ ਉੱਠਣ ਸਾਰ ਪਾਣੀ ਗਰਮ ਕੋਸਾ ਕਰਕੇ ਉਹ ਪੀਂਦੀ ਹਾਂ, ਨਾਲੇ ਸਰਦਾਰ ਜੀ ਨੂੰ ਦਿੰਦੀ ਹਾਂ। ਅਤੇ ਫਿਰ ਕਿਤੇ ਜਾ ਕੇ ਬਾਕੀ ਚਾਹ ਵਗੈਰਾ ਪੀ ਕੇ ਫਿਰ ਰਸੋਈ 'ਚ ਆਉਂਦੇ ਹਾਂ। ਅਤੇ ਫਿਰ ਮੈਨੇ ਆ ਕੇ ਰਸੋਈ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਬਰਤਨ ਵਗੈਰਾ ਚਿਣੇ ਸਾਰੇ ਜੋ ਪਏ ਸੀ ਆਪਣੇ, ਰਾਤ ਦੇ ਮਾਂਜੇ ਹੋਏ ਪਏ ਸੀ ਭਾਂਡੇ, ਉਹ ਸਾਰੇ ਚਿਣੇ ਨੇ। ਅਤੇ ਫਿਰ ਸਾਰੀ ਚੱਕ ਧਰ ਕਰਕੇ ਫਿਰ ਮੈਂ ਕੱਢਿਆ ਰਸੋਈ 'ਚੋਂ ਝਾੜੂ। ਝਾੜੂ ਸਾਰਾ ਕੱਢ ਦਿੱਤਾ ਸੀ। ਥੋੜ੍ਹਾ ਜਿਹਾ ਧਨੀਆ ਪਿਆ ਸੀ ਇੱਥੇ, ਮੈਂ ਕਿਹਾ ਚੱਲ ਸਮਾਰ ਕੇ ਰੱਖ ਦਿੰਦੀ ਹਾਂ ਹੈ ਨਾ, ਕੰਮ ਆ ਜਾਂਦਾ ਸਮਾਰਿਆ ਹੋਇਆ ਧਨੀਆ, ਫਿਰ ਮੌਕੇ 'ਤੇ ਸਮਰਦਾ ਨਹੀਂ ਹੈਗਾ ਛੇਤੀ। ਅਤੇ ਲਓ ਜੀ, ਆਪਣਾ ਰਸੋਈ ਦਾ ਸਾਰਾ ਹੋ ਗਿਆ ਸੀ ਅਤੇ ਮੈਂ ਲੱਗ ਗਈ ਸੀ ਬਾਹਰੋਂ ਵਿਹੜੇ 'ਚ ਝਾੜੂ ਕਰਨ, ਝਾੜੂ ਮਾਰਨ। ਦੇਖੋ ਧੁੰਦ ਬਹੁਤ ਜ਼ਿਆਦਾ ਪੈਂਦੀ ਆ ਹੈ ਨਾ, ਧੁੰਦ ਜ਼ਿਆਦਾ ਹੋਣ ਕਾਰਨ ਸਾਰਾ ਵਿਹੜਾ ਗਿੱਲਾ ਹੋਇਆ ਪਿਆ, ਇੱਦਾਂ ਹੁੰਦਾ ਜਿਵੇਂ ਬਾਰਿਸ਼ ਦੀਆਂ ਬੂੰਦਾਂ ਬਰੀਕ ਬਰੀਕ ਬੂੰਦਾਂ ਡਿੱਗਦੀਆਂ ਹੁੰਦੀਆਂ ਨੇ। ਲਓ ਜੀ, ਵਿਹੜੇ ਦੀ ਸਫਾਈ ਆਪਣੀ ਹੋ ਚੁੱਕੀ ਤੀ। ਇਸ ਤੋਂ ਬਾਅਦ ਮੈਂ ਆ ਗਈ ਸੀ ਕਮਰੇ ਦੇ ਵਿੱਚ। ਕਮਰੇ ਦੇ ਵਿੱਚ ਆ ਕੇ ਫਿਰ ਮੈਨੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਲੀਰਾਂ ਫੇਰੀਆਂ ਸਾਰੇ ਕਿਤੇ ਮੋਰੀਆਂ ਵਗੈਰਾ ਦੇ ਵਿੱਚ, ਅਤੇ ਫਿਰ ਮੈਂ ਇੱਧਰੋਂ ਸਫਾਈ ਲੱਗ ਗਈ ਸੀ ਕਰਨ।
ਇਹ ਅਸੀਂ ਦੇ ਵਿੱਚ ਮੰਗਵਾਈ ਤੇ ਵਜਨ ਬਹੁਤ ਜ਼ਿਆਦਾ ਇਹਦੇ ਵਿੱਚ, ਡੇਢ ਕਿੱਲੋ ਆ ਇਹ। ਪਹਿਲਾਂ ਤਾਂ ਮੇਰੀ ਸਲਾਹ ਸੀ ਇਹਦੇ ਵਿੱਚ ਸੂਟ ਕਰ ਲਾਂ ਹਨਾ, ਤੇ ਫਿਰ ਮੈਂ ਕਿਹਾ ਵੀ ਜੇ ਸੂਟ ਕਰ ਲਿਆ ਸਲਵਾਰ ਸੈੱਟ ਨਹੀਂ ਆਉਣੀ ਹੈਗੀ ਇਹਦੀ ਹਨਾ, ਕੱਪੜਾ ਜ਼ਿਆਦਾ ਭਾਰੀ ਆ। ਤੇ ਫਿਰ ਦੇਖਦੇ ਆ ਹੁਣ ਇੱਕ ਕਮੀਜ਼ ਦਾ ਪੀਸ ਹੋਰ ਆ, ਉਹ ਮੰਗਵਾਇਆ ਭੈਣ ਤੋਂ। ਉਹ ਕਹਿੰਦੀ ਚੱਲ ਮੈਂ ਉਹ ਲਿਆ ਦੂੰਗੀ ਵੀ ਉਹਦੇ ਵਿੱਚੋਂ ਕੱਲੀ ਕਮੀਜ਼ ਕਰਕੇ ਨਾਲ ਬਲੈਕ ਕਲਰ ਦੀ ਸਲਵਾਰ ਕਰ ਲਈ। ਇੱਕ ਇਹ ਹੋ ਗਿਆ, ਇੱਕ ਇਹ ਸੀ ਆਹ ਵਾਲਾ ਚੈੱਕ ਦੇ ਵਿੱਚ ਤੁਲਮਾ ਕੱਪੜਾ, ਇਹ ਸਰਦੀ ਵਾਸਤੇ ਹੈ। ਇਹ ਵੱਡੀ ਭੈਣ ਨੂੰ ਤਾਂ ਇਹ ਪਸੰਦ ਆਇਆ ਚੈੱਕ ਦੇ ਵਿੱਚ, ਮੈਨੂੰ ਇਹ ਤਾਰਿਆਂ ਜਿਹੇ ਵਾਲਾ ਪਸੰਦ ਆਇਆ ਸੀ। ਤੇ ਫਿਰ ਜ਼ਿਆਦਾ ਹੈਵੀ ਕੱਪੜਾ, ਇਹ ਡੇਢ ਕਿੱਲੋ ਆ ਤੇ ਇੱਕ ਕਿੱਲੋ ਆ। ਲੋ ਜੀ, ਆਪਾਂ ਚੱਕ ਧਰ ਕਰ ਦਈਏ ਹੁਣ ਫਟਾਫਟ। ਚੱਕ ਧਰ ਕੱਢ ਕਰਕੇ ਝਾੜੂ ਝੂੜੂ ਕੱਢਦਾ ਤੇ ਰੋਟੀ ਵੀ ਬਣਾਉਣੀ ਹੈ।
ਤੇ ਲੋ ਜੀ, ਆਪਣੀ ਇੱਧਰਲੀ ਮੋਰੀਆਂ ਵਿੱਚ ਸਾਰੀਆਂ ਮੈਂ ਲੀਰਾਂ ਵਗੈਰਾ ਫੇਰ ਦਿੱਤੀਆਂ ਤੀਆਂ ਅਤੇ ਬਾਕੀ ਫਿਰ ਮੈਂ ਕੰਬਲ ਦੀ ਤੈਅ ਲਗਾ ਕੇ ਰੱਖ ਰੱਖਣ ਲੱਗ ਗਈ ਸੀ। ਅਤੇ ਕੰਬਲ ਮੈਂ ਇਹ ਵੱਡਾ ਕੰਬਲ ਹੈ, ਇਹ ਅਲਮਾਰੀ ਦੇ ਵਿੱਚ ਨਹੀਂ ਆਉਂਦਾ ਅਤੇ ਫਿਰ ਮੈਂ ਇਹਨੂੰ ਬਾਹਰ ਹੀ ਰੱਖ ਦਿੰਦੀ ਹਾਂ ਬੈੱਡ 'ਤੇ। ਮੈਂ ਕਿਹਾ ਚੱਲ ਬੱਚਿਆਂ ਨੂੰ ਜਦੋਂ ਲੈਣਾ ਹੁੰਦਾ ਉਦੋਂ ਲੈ ਲਿਆ ਕਰਨਗੇ ਹੈ ਨਾ, ਠੰਡ ਹੁੰਦੀ ਆ ਸੁਬਾਹ ਅਤੇ ਧੁੱਪ ਤਾਂ ਨਿਕਲਦੀ ਨਹੀਂ ਹੈਗੀ, ਫਿਰ ਵੀ ਇੱਕ ਕੰਬਲ ਤਾਂ ਬਾਹਰ ਹੀ ਰੱਖਣਾ ਪੈਂਦਾ ਹੈ ਨਾ।
ਅਤੇ ਇੱਧਰਲੇ ਪਾਸੇ ਨਾ ਕੰਧ 'ਤੇ ਤੇਲ ਦੇ ਛਿੱਟੇ ਪਏ ਪਏ ਸੀ, ਫਿਰ ਮੈਂ ਉਹ ਥੋੜ੍ਹੇ ਮਤਲਬ ਕਿ ਗਿੱਲੀ ਲੀਰ ਕਰਕੇ ਉਹ ਫੇਰ ਕੇ ਸਾਰਾ ਸਾਫ਼ ਕੀਤਾ। ਸ਼ੀਸ਼ੀ ਫੁੱਟ ਗਈ ਸੀ ਰਾਤ ਤੇਲ ਦੀ, ਸਰਦਾਰ ਜੀਆਂ ਤੋਂ ਹੱਥ 'ਚੋਂ ਨਿਕਲ ਗਈ ਸੀ ਸ਼ੀਸ਼ੀ, ਅਤੇ ਉਸ ਕਰਕੇ ਫਿਰ ਮੈਂ ਸਾਰੀ ਸਫਾਈ ਕੀਤੀ ਆ। ਅਤੇ ਬਾਕੀ ਇਸ ਤੋਂ ਬਾਅਦ ਫਿਰ ਮੈਂ ਗੱਦਾ ਵਗੈਰਾ ਚੱਕਿਆ, ਗੱਦਾ ਝਾੜਿਆ ਅਤੇ ਉੱਪਰੋਂ ਸਾਰੀਆਂ ਮੈਂ ਲੀਰਾਂ ਵਗੈਰਾ ਫੇਰੀਆਂ। ਉੱਪਰੋਂ ਕੱਪੜੇ ਵਾਲੇ ਕਾਊਂਟਰ ਦੇ ਉੱਤੇ ਸਾਰੇ ਮਤਲਬ ਕਿ ਮੈਂ ਲੀਰ ਫੇਰਦੀ ਹੁੰਦੀ ਹਾਂ ਡੇਲੀ, ਮੇਰਾ ਰੋਜ਼ਾਨਾ ਦਾ ਰੂਟੀਨ ਹੀ ਹੈ ਇਹ ਮੇਰੇ ਲੀਰਾਂ ਫੇਰਨ ਦਾ। ਅਤੇ ਬਾਕੀ ਜੋ ਮੇਰੇ ਕੱਪੜੇ ਸੁੱਕਣੇ ਪਾਏ ਪਏ ਸੀ ਕਾਊਂਟਰ 'ਤੇ, ਮੈਂ ਕਿਹਾ ਸਰਦਾਰ ਜੀ ਦੇ ਕੱਪੜੇ ਸੁੱਕ ਗਏ ਨੇ, ਇਹਨੂੰ ਮੈਂ ਤੈਅ ਲਗਾ ਕੇ ਚੱਲ ਰੱਖ ਦਿੰਦੀ ਹਾਂ, ਹੈ ਨਾ। ਧੁੱਪ ਤਾਂ ਹੁਣ ਬਿਲਕੁਲ ਦੇਖਣ ਨੂੰ ਵੀ ਨਹੀਂ ਮਿਲਦੀ ਹੈਗੀ, ਅਤੇ ਹੁਣ ਮੈਨੂੰ ਇੱਦਾਂ ਹੀ ਕੱਪੜੇ ਅੰਦਰ ਕਦੇ ਮੈਨੂੰ ਇਹਦੇ ਕਾਊਂਟਰ ਉੱਤੇ ਖਿਲਾਰ ਕੇ ਪਾਉਣੇ ਪੈਂਦੇ ਨੇ ਕੱਪੜੇ, ਅਤੇ ਇੱਕ ਮੇਰੀ ਚਾਦਰਾਂ ਨੀਚੇ ਤਾਰ ਬੰਨੀ ਹੋਈ ਉਹਦੇ ਨੀਚੇ ਰੱਖਦੀ ਬੰਨੀ ਹੋਈ, ਉਹਦੇ 'ਤੇ ਪਾਉਂਦੀ ਹਾਂ ਕੱਪੜੇ। ਅਤੇ ਲਓ ਜੀ, ਆਪਣੀ ਸਾਰੀ ਅੰਦਰੋਂ ਕਲੀਅਰ ਹੋ ਗਈ ਸੀ ਸਫਾਈ, ਅਤੇ ਫਿਰ ਮੈਂ ਝਾੜੂ ਵਗੈਰਾ ਕੱਢ ਦਿੱਤਾ ਸੀ। ਅਤੇ ਹੁਣ ਮੈਂ ਆ ਗਈ ਸੀ ਵਿਹੜੇ ਦੇ ਵਿੱਚ, ਅਤੇ ਵਿਹੜੇ ਵਿੱਚੋਂ ਫਟਾਫਟ ਮੈਂ ਕਿਹਾ ਚੱਲ ਹੈ ਨਾ ਮੂਹਰੋਂ ਵੀ ਫਟਾਫਟ ਸੁੰਬਰਦਾ ਨਹੀਂ ਆ, ਫਿਰ ਮੈਂ ਲਾਉਣੀ ਆ ਰੋਟੀ, ਕਿਉਂਕਿ ਸਰਦਾਰ ਜੀਆਂ ਨੇ ਆਉਣਾ ਸੁਬਾਹ ਅੱਠ ਕੁ ਵਜੇ, ਸਾਢੇ ਕੁ ਅੱਠ ਤਕਰੀਬਨ ਆ ਜਾਂਦੇ ਨੇ ਸਰਦਾਰ ਜੀ ਰੋਟੀ ਖਾਣ। ਅਤੇ ਜਿਹੜੇ ਮੇਰੇ ਆਹ ਤਾਰ 'ਤੇ ਦੇਖੋ ਸਾਰੇ ਕੱਪੜੇ ਗਿੱਲੇ ਨੇ, ਇਹ ਇੱਦਾਂ ਹੀ ਜੋ ਮਤਲਬ ਕਿ ਅੱਧ ਸੁੱਕੇ ਜਿਹੇ ਨੇ, ਮੈਂ ਇੱਦਾਂ ਚਾਦਰਾਂ ਨੀਚੇ ਟੰਗ ਦਿੰਦੀ ਹਾਂ ਅਤੇ ਇਹਦੇ ਨਾਲ ਹੀ ਹਵਾ ਲੱਗਣ ਨਾਲ ਹੀ ਮੇਰੇ ਕੱਪੜੇ ਸੁੱਕ ਜਾਂਦੇ ਨੇ।
ਵੇ ਫਿੰਗਰ ਪ੍ਰਿੰਟ ਵੀ ਡਿਲੀਟ ਕਰ।
ਵੀਡੀਓ ਚੱਲ ਵੀ।
ਅਤੇ ਲਓ ਜੀ, ਇਸ ਤੋਂ ਬਾਅਦ ਫਿਰ ਮੈਂ ਰੋਟੀ ਵਗੈਰਾ ਬਣਾ ਲਈ ਸੀ।
ਵਾਲਾ ਫਿੰਗਰ ਪ੍ਰਿੰਟ ਇਹ ਤਾਂ ਮੈਂ ਧੋਣਾ ਪਊਗਾ ਹਨਾ, ਤੇਲ ਹੀ ਤੇਲ ਲੱਗ ਗਿਆ ਇਹਦੇ ਤਾਂ।
ਹਾਂ।
ਕਹਿੰਦਾ ਲਾਓ ਹੱਦ ਤੋੜਤੀ। ਲੋਕ ਤੈਨੂੰ ਪਤਾ ਕਿਵੇਂ ਲੱਗ ਗਿਆ ਨਾ ਇਹਦਾ?
ਇੱਧਰ ਮੈਂ ਸਿਮਰਨ ਨੂੰ ਕਹਿਣ ਲੱਗ ਰਹੀ ਸੀ ਹੈ ਨਾ ਵੀ ਸਿਮਰਨ, ਇਹ ਵੀ ਤੈਨੂੰ ਲੋਕ ਦਾ ਕਿਵੇਂ ਪਤਾ ਲੱਗ ਗਿਆ ਨਾ, ਤੂੰ ਲੋਕ ਨੂੰ ਫੋਨ ਦਾ ਲੋਕ ਕਿਵੇਂ ਖੋਲ੍ਹ ਲੈਣਾ, ਮੈਨੂੰ ਸਮਝ ਨਹੀਂ ਆਉਂਦੀ ਗੱਲ ਕੀ ਹੈ। ਮੈਂ ਤੇਰੀ ਫਿੰਗਰ ਪ੍ਰਿੰਟ ਵੀ ਡਿਲੀਟ ਮਾਰਤੀ, ਫਿਰ ਵੀ ਤੂੰ ਲੋਕ ਖੋਲ੍ਹ ਲੈਣਾ।
ਪਾਤਾ ਗਾਜਰ ਪਾਤਾ ਗਜਰੇਲਾ ਆਂਦਾ ਨਾ।
ਅਤੇ
ਤੈਨੂੰ ਲੋਕ ਦਾ ਕਿਵੇਂ ਪਤਾ ਲੱਗ ਗਿਆ? ਮੈਨੂੰ ਸਮਝ ਨਹੀਂ ਆਉਂਦੀ ਗੱਲ ਕੀ ਹੈ ਇਹ।
ਆਈ।
ਆਈ ਆ ਕੀ ਹੋਇਆ ਹੈ? ਕਿਆ ਬਾਤ ਹੈ?
ਤੁਸੀਂ ਅਸੀਂ ਵੱਡੇ ਬੰਦੇ ਆ।
ਆ ਵੱਡੇ ਬੰਦੇ ਨੂੰ ਮਹਾਂ ਦੇਖੀ ਤੂੰ ਤਾਂ ਆ ਕੜੀਆਂ ਡਿੱਗਦੀਆਂ ਨੇ
ਹਾਂ।
ਹੈ ਕਿ ਧੁੰਦ ਡਿੱਗਦੀ ਆ
ਕਣੀਆਂ ਨੇ।
ਹੈਂ?
ਕਣੀਆਂ ਡਿੱਗਦੀਆਂ ਨੇ।
ਬੜਾ ਪੰਗਾ ਇਹਦਾ।
ਫਿਰ ਮੈਂ ਲੱਗ ਗਈ ਸੀ ਜੀ ਭਾਂਡੇ ਮਾਂਜਣ। ਮੈਂ ਕੋਸਾ ਪਾਣੀ ਬਾਲਟੀ ਦੇ ਵਿੱਚ ਪਾ ਲਿਆ ਸੀ ਹੈ ਨਾ, ਥੋੜ੍ਹਾ ਜਿਹਾ ਪਾ ਲਿਆ ਤੀ ਸਰਫ। ਮੈਂ ਮੈਂ ਕਿਹਾ ਚੱਲ ਫਟਾਫਟ ਸਾਰੇ ਭਾਂਡੇ ਮਾਂਜ ਦਿੰਦੀ ਹਾਂ ਅਤੇ ਇਸ ਤੋਂ ਬਾਅਦ ਫਿਰ ਨਹਾ ਨੂਹ ਲਊਂਗੀ ਕੱਪੜੇ ਧੋ ਕੇ। ਅਤੇ ਲਓ, ਇਸ ਤੋਂ ਬਾਅਦ ਜੀ ਆਪਣੇ ਸਾਰੇ ਕੰਮ ਕਲੀਅਰ ਹੋ ਗਏ ਸੀ। ਮੈਂ ਲਿਆ ਸੀ ਜੀ ਚੁੱਲ੍ਹਾ, ਚੁੱਲ੍ਹੇ 'ਤੇ ਮੈਂ ਲੱਗ ਗਈ ਸੀ ਮਿੱਟੀ ਲਗਾਉਣ। ਮੈਂ ਕਿਹਾ ਚੱਲ ਅੱਜ ਸ਼ਾਮ ਨੂੰ ਚੁੱਲ੍ਹਾ ਬਾਲਾਂਗੇ ਹੈ ਨਾ, ਚੁੱਲ੍ਹੇ 'ਤੇ ਰੋਟੀ ਖਾਧੇ ਨੂੰ ਬਹੁਤ ਟਾਈਮ ਹੋ ਗਿਆ ਹੈ ਨਾ, ਕਣਕ ਦੀ ਰੋਟੀ ਚੁੱਲ੍ਹੇ 'ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਅਤੇ ਫਿਰ ਮੈਂ ਇੱਧਰ ਲਾਉਣ ਲੱਗ ਗਈ ਸੀ ਚੁੱਲ੍ਹੇ 'ਤੇ ਮਿੱਟੀ, ਅਤੇ ਮੈਂ ਕਿਹਾ ਚੱਲ ਅੱਜ ਸ਼ਾਮ ਦੀ ਰੋਟੀ ਸਬਜ਼ੀ ਚੁੱਲ੍ਹੇ 'ਤੇ ਹੀ ਕਰਾਂਗੇ। ਅਤੇ ਲੋ ਜੀ, ਇਹ ਸੀ ਆਪਣੀ ਅੱਜ ਕੰਮਕਾਜ ਦੀ ਵੀਡੀਓ ਜੀ, ਕੰਮ ਧੰਦਿਆਂ ਦੀ। ਸਾਰੀ ਦਿਹਾੜੀ ਮੇਰੇ ਕੰਮ ਹੀ ਕੰਮ ਹੋਈ ਗਏ ਨੇ, ਕੰਮ ਤਾਂ ਅੱਜ ਮੁੱਕੇ ਨਹੀਂ ਹੈਗੇ।
ਤੇ ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜੋ ਵੀ ਮੇਰੇ ਚੈਨਲ ਤੇ ਪਲੀਜ਼ ਪਹਿਲੀ ਵਾਰ ਨਿਊ ਹੈ, ਪਲੀਜ਼ ਚੈਨਲ ਨੂੰ ਲਾਈਕ ਵੀ ਕਰ ਦੇਣਾ, ਸਬਸਕ੍ਰਾਈਬ ਵੀ ਕਰ ਦੇਣਾ ਤੇ ਕਮੈਂਟ ਜ਼ਰੂਰ ਕਰਨਾ। ਕਮੈਂਟ ਨਾਲ ਹੀ ਆਪਣਾ ਹੌਸਲਾ ਵੱਧਦਾ, ਲਾਈਕ ਨਾਲ ਵੀ ਹੌਸਲਾ ਵੱਧਦਾ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਉਣਾ ਤਾਂ ਜੋ ਤੁਹਾਨੂੰ ਮੇਰੀ ਵੀਡੀਓ ਦੇਖਣ ਨੂੰ ਮਿਲੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ ਤੇ ਮਿਲਦੇ ਆ ਜੀ ਇੱਕ ਹੋਰ ਵੀਡੀਓ ਨਾਲ। ਤੇ ਇੱਧਰ ਮੈਂ ਲਗਾਉਂਦੀ ਹਾਂ ਚੁੱਲ੍ਹੇ ਤੇ ਮਿੱਟੀ। ਮਿੱਟੀ ਲਗਾ ਕੇ ਇਹ ਅੱਜ ਦੋ ਕੁ ਘੰਟੇ 'ਚ ਸੁੱਕੀ ਜਾਊਗੀ ਤੇ ਇਹਦੇ ਵਿੱਚ ਥੋੜ੍ਹੀ ਚਿਰ ਆਪਾਂ ਪਹਿਲਾਂ ਅੱਗ ਮਚਾ ਦਾਂਗੇ, ਜਿਹਦੇ ਨਾਲ ਆਪਣਾ ਜੋ ਚੁੱਲ੍ਹੇ ਤੇ ਮਿੱਟੀ ਆ ਜਲਦੀ ਸੁੱਕ ਜੂਗੀ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।